ਇਸ ਵੇਲੇ ਦੀ ਤੁਹਾਨੂੰ ਸਭ ਤੋਂ ਵੱਡੀ ਖਬਰ ਇਸ ਵੇਲੇ ਤੁਹਾਨੂੰ ਨਸ਼ਰ ਕਰਨ ਜਾ ਰਹੇ ਹਾਂ। ਬਹੁਤ ਹੀ ਵੱਡੀ ਖਬਰ ਹੈ, ਬਹੁਤ ਹੀ ਸੀਰੀਅਸ ਖਬਰ ਹੈ। ਔਰ ਇਸ ਵੇਲੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਪੱਪੂ ਜੈਂਤੀਪੁਰੀਆ ਨੇ, ਰਜਿੰਦਰ ਕੁਮਾਰ ਪੱਪੂ, ਜਿਨ੍ਹਾਂ ਦੇ ਘਰ ਦੇ ਵਿੱਚ ਰੇਡ ਹੋਈ ਸੀ, ਅੱਜ ਰੇਡ ਨੂੰ ਤੀਸਰਾ ਦਿਨ ਹੈ, ਪੰਜਾਹ ਘੰਟੇ ਤੋਂ ਉੱਪਰ ਹੋ ਚੁੱਕੇ ਨੇ। ਸੋ ਉਹਨਾਂ ਦੀ ਤਬੀਅਤ ਜਿਹੜੀ ਹੈ ਅਚਾਨਕ ਵਿਗੜ ਚੁੱਕੀ ਹੈ, ਕਾਫੀ ਤਬੀਅਤ ਖਰਾਬ ਹੋ ਚੁੱਕੀ ਹੈ। ਹਾਲਤ ਨਾਜ਼ੁਕ ਨੂੰ ਦੇਖਦੇ ਹੋਏ ਉਹਨਾਂ ਨੂੰ ਅੰਮ੍ਰਿਤਸਰ ਦੇ ਐਸਕੋਰਟ ਹਸਪੀਟਲ ਦੇ ਵਿੱਚ ਸੂਤਰ ਦੱਸ ਰਹੇ ਨੇ ਕਿ ਉਹਨਾਂ ਨੂੰ ਦਾਖਲ ਕਰਵਾ ਦਿੱਤਾ ਗਿਆ, ਉੱਥੇ ਉਹ ਜੇਰੇ ਇਲਾਜ ਨੇ। ਔਰ ਉਸ ਤੋਂ ਇਲਾਵਾ ਮੇਅਰ ਸੁਖਦੀਪ ਸਿੰਘ ਤੇਜਾ, ਸੋ ਉਹਨਾਂ ਨੂੰ ਵੀ ਕਾਫੀ ਇਸ ਜਾਂਚ ਦੇ ਵਿੱਚ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਹੈਗਾ। ਮਾਨਸਿਕ ਤੌਰ ਤੇ ਉਹ ਵੀ ਦੱਸ ਰਹੇ ਨੇ ਕਿ ਕਾਫੀ ਪਰੇਸ਼ਾਨ ਨੇ। ਪਰ ਵੱਡੀ ਖਬਰ ਇਹ ਹੈਗੀ ਹੈ ਕਿ ਪੱਪੂ ਜੈਂਤੀਪੁਰੀਆ ਪੱਪੂ ਜੈਂਤੀਪੁਰੀਆ ਔਰ ਉਹਨਾਂ ਦੇ ਮਾਨਸਿਕ ਤੌਰ ਦੇ ਉੱਤੇ ਜਿਹੜੀ ਹੈ ਬੜੀ ਪਰੇਸ਼ਾਨੀ, ਉਹਨਾਂ ਨੂੰ ਕੀ ਪੁੱਛਿਆ ਗਿਆ, ਕੀ ਗਿੱਛਿਆ ਗਿਆ, ਕੀ ਕਿਹਾ ਗਿਆ, ਇਹ ਤਾਂ ਉਹੀ ਦੱਸ ਸਕਦੇ ਨੇ। ਵੱਡੀ ਖਬਰ ਹੈ, ਵੱਡੀ ਖਬਰ ਹੈ ਕਿ ਜਾਂਚ ਏਜੰਸੀਆਂ ਜਾਂਚ ਏਜੰਸੀਆਂ ਆਈਆਂ ਤਾਂ ਜਾਂਚ ਕਰਨ ਵਾਸਤੇ ਸੀ, ਪਰ ਅੱਜ ਪੰਜਾਹ ਘੰਟੇ ਤੋਂ ਉੱਪਰ ਹੋ ਚੁੱਕੇ ਨੇ। ਅੰਦਰ ਉਹਨਾਂ ਨੂੰ ਇੱਕ ਕਿਸਮ ਦਾ ਸੀਲ ਕੀਤਾ ਹੋਇਆ ਘਰ ਸੀ, ਨਾ ਬਾਹਰ ਕੋਈ ਜਾ ਸਕਦਾ ਸੀ, ਨਾ ਕੋਈ ਬਾਹਰ ਕਿਸੇ ਨਾਲ ਗੱਲ ਕਰ ਸਕਦਾ ਸੀ, ਨਾ ਕੋਈ ਬਾਹਰ ਵਾਲਾ ਅੰਦਰ ਜਾ ਸਕਦਾ ਸੀ। ਮੋਬਾਈਲ ਜਿਹੜੇ ਉਹਨਾਂ ਦੇ ਜ਼ਬਤ ਸੀ, ਪ੍ਰਸ਼ਾਸਨ ਅਧਿਕਾਰੀਆਂ ਦੇ ਕੋਲ ਸੀ। ਅੰਦਰ ਕੀ ਵਾਪਰਿਆ, ਕੀ ਨਹੀਂ ਵਾਪਰਿਆ, ਬਾਹਰ ਵਾਲਿਆਂ ਨੂੰ ਨਹੀਂ ਪਤਾ ਤੇ ਬਾਹਰ ਵਾਲਿਆਂ ਦਾ ਅੰਦਰ ਵਾਲਿਆਂ ਨੂੰ ਨਹੀਂ ਪਤਾ। ਸੋ ਇਹਦੇ ਨਾਲ ਹੀ ਮੈਂ ਇੰਨਾ ਜ਼ਰੂਰ ਦੱਸ ਦਿਆਂ ਕਿ ਸ੍ਰੀ ਪ੍ਰਧਾਨ ਸੰਜੀਵ ਸ਼ਰਮਾ, ਸੋ ਉਹਨਾਂ ਤੋਂ ਵੀ ਸਾਨੂੰ ਇਹ ਚੀਜ਼ ਜਿਹੜੀ ਹੈ ਪੁਸ਼ਟੀ ਹੋ ਚੁੱਕੀ ਹੈ ਕਿ ਇਸ ਵੇਲੇ ਰਜਿੰਦਰ ਕੁਮਾਰ ਪੱਪੂ ਐਸਕੋਰਟ ਹਸਪੀਟਲ ਅੰਮ੍ਰਿਤਸਰ ਦੇ ਵਿੱਚ ਦਾਖਲ ਨੇ। ਔਰ ਹਰ ਕੋਈ, ਕਿਉਂਕਿ ਕਾਂਗਰਸੀ ਇਸ ਵੇਲੇ ਬਹੁਤ ਗੁੱਸੇ ਦੇ ਵਿੱਚ ਨੇ, ਬੜੇ ਨਾਰਾਜ਼ ਨੇ, ਔਰ ਉਹਨਾਂ ਦਾ ਇਹੀ ਕਹਿਣਾ ਹੈਗਾ ਕਿ ਇਹ ਜਾਂਚ ਕਿਤੇ ਜਾਨਲੇਵਾ ਸਾਬਤ ਨਾ ਹੋਵੇ। ਸੰਜੀਵ ਕੁਮਾਰ ਸ਼ਰਮਾ ਨੇ ਇਹ ਵੀ ਇਸ਼ਾਰਾ ਕਰ ਦਿੱਤਾ ਹੈ ਕਿ ਕਾਂਗਰਸ ਤਿਆਰ ਬਰ ਤਿਆਰ ਬੈਠੀ, ਸਿਰਫ ਹਾਈ ਕਮਾਂਡ ਦਾ ਆਦੇਸ਼ ਦੇਖ ਰਹੀ ਹੈ, ਜਿੱਦਾਂ ਹੀ ਆਦੇਸ਼ ਆ ਗਿਆ ਤੇ ਇੱਟ ਨਾਲ ਇੱਟ ਖੜਕਾ ਦੇਣਗੇ। ਇਹ ਕਹਿਣਾ ਹੈਗਾ ਸੰਜੀਵ ਸ਼ਰਮਾ ਦਾ।
ਨਮਸਕਾਰ, ਮੈਂ ਸੰਜੀਵ ਸ਼ਰਮਾ, ਪ੍ਰਧਾਨ ਸ਼ਹਿਰੀ ਕਾਂਗਰਸ ਕਮੇਟੀ ਬਟਾਲਾ। ਮੈਨੂੰ ਪਤਾ ਲੱਗਾ ਵੀ ਜਿਹੜੀ ਸਾਡੀ ਪੰਜਾਹ ਘੰਟੇ ਤੋਂ ਜਿਹੜੀ ਰੇਡ ਚੱਲ ਰਹੀ ਆ ਸਾਡੇ ਸੁਖਦੇਵ ਸਿੰਘ ਮੇਅਰ ਮੇਅਰ ਸਾਹਿਬ ਦੇ ਘਰ ਅਤੇ ਨਾਲ ਹੀ ਬਟਾਲੇ ਦੇ ਹੋਰ ਪੰਜ ਛੇ ਘਰਾਂ ਦੇ ਵਿੱਚ ਅਤੇ ਨਾਲ ਹੀ ਰਜਿੰਦਰ ਕੁਮਾਰ ਪੱਪੂ ਜੈਂਤੀਪੁਰੀ ਦੇ ਘਰ ਰੇਡ ਹੋਈ ਹੈ। ਔਰ ਬਹੁਤ ਹੀ ਮਾੜੀ ਗੱਲ ਆ ਵੀ ਅਜੇ ਤੱਕ ਕਿਸੇ ਡਿਪਾਰਟਮੈਂਟ ਨੇ ਇਹਦੀ ਸਫਾਈ ਨਹੀਂ ਕੀ ਦਿੱਤੀ ਔਰ ਇਹ ਜਿਹੜੀ ਜਾਂਚ ਆ, ਮੈਨੂੰ ਲੱਗਦਾ ਇਹ ਜਾਨਲੇਵਾ ਵਾਲੇ ਪਾਸੇ ਤੁਰ ਪਈ ਹੈ। ਰਜਿੰਦਰ ਕੁਮਾਰ ਪੱਪੂ ਜੀ ਨੂੰ ਤੇ ਐਸਕੌਰਟ ਦੇ ਵਿੱਚ ਦਾਖਲ ਕਰਾ ਦਿੱਤਾ ਗਿਆ, ਇਹਨਾਂ ਉਹਨਾਂ ਨੂੰ ਮਾਨਸਿਕ ਪਰੇਸ਼ਾਨ ਕਰ ਰਹੇ ਆ। ਇੱਥੋਂ ਤੱਕ ਕਿ ਮੇਅਰ ਸਾਹਿਬ ਨੂੰ ਵੀ ਉਹਨਾਂ ਨੇ ਮੈਂਟਲੀ ਬਹੁਤ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਆ। ਔਰ ਠੀਕ ਹੈ, ਮੇਅਰ ਸਾਹਿਬ ਜਰਾ ਸਿਹਤੋਂ ਤਗੜੇ ਨੇ ਔਰ ਉਹਨਾਂ ਉਹਨਾਂ ਨਾਲ ਪੂਰਾ ਮੁਕਾਬਲਾ ਕਰ ਰਹੇ ਆ, ਪਰ ਮੈਨੂੰ ਲੱਗਦਾ ਵੀ ਇਹ ਸੰਘਰਸ਼ ਦਾ ਵਾਰਾ ਵਾਰੀ ਆ ਔਰ ਸਾਨੂੰ ਇਹਨਾਂ ਦੇ ਖਿਲਾਫ ਡਟ ਕੇ ਖਲੋਣਾ ਚਾਹੀਦਾ। ਔਰ ਮੈਂ ਸਾਰੇ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨਾਂ ਨੂੰ ਬੇਨਤੀ ਕਰਨਾ ਵੀ ਹੁਣ ਸਾਡੀ ਇਹ ਪ੍ਰੀਖਿਆ ਹੈ, ਅਸੀਂ ਬਟਾਲੇ ਦੇ ਹਰ ਬੂਥ ਨੂੰ ਜਿੱਤ ਕੇ ਆਉਣਾ, ਹਰ ਬੂਥ ਦੇ ਉੱਤੇ ਆਪਣੀਆਂ ਕਾਂਗਰਸ ਨੂੰ ਵੋਟਾਂ ਵੱਧ ਤੋਂ ਵੱਧ ਪਵਾਉਣੀਆਂ ਅਤੇ ਸੰਘਰਸ਼ ਕਰਨ ਦੀ ਲੋੜ ਆ। ਮੈਨੂੰ ਲੱਗਦਾ ਵੀ ਇਹਨਾਂ ਦਾ ਘਿਰਾਓ ਕਰੀਏ ਤੇ ਘਿਰਾਓ ਕਰਕੇ ਇਹਨਾਂ ਨੂੰ ਇੱਥੋਂ ਭਜਾਈਏ। ਔਰ ਮੈਂ ਬਹੁਤ ਹੀ ਮਾੜੀ ਗੱਲ ਆ, ਇਹਦੀ ਭਾਜੀ ਜਿਹੜੀ ਆ, ਭਾਵੇਂ ਉਹ ਸੈਂਟਰ ਸਰਕਾਰ ਆ ਤੇ ਭਾਵੇਂ ਉਹ ਪੰਜਾਬ ਸਰਕਾਰ ਆ, ਇਹਦੀ ਭਾਜੀ ਵੋਟਾਂ ਦੇ ਨਾਲ ਜ਼ਰੂਰ ਮੋੜਾਂਗੇ, ਟਿਕਾ ਕੇ ਮੋੜਾਂਗੇ। ਮੈਂ ਇੱਕ ਗੱਲ ਹੋਰ ਕਹਿ ਦੇਣਾ ਚਾਹੁੰਦਾ ਆਪ ਸਭ ਨੂੰ ਸਰਕਾਰਾਂ ਨੂੰ ਵੀ ਸਾਡੇ ਕਿਸੇ ਵੀ ਆਗੂ ਦਾ ਕੋਈ ਨੁਕਸਾਨ ਹੋਇਆ ਨਾ ਤੇ ਬਰਦਾਸ਼ਤ ਨਹੀਂ ਕਰਾਂਗੇ। ਸਰਕਾਰਾਂ ਦੀ ਇੱਟ ਨਾਲ ਇੱਟ ਖੜਕਾ ਦਾਂਗੇ, ਚਾਹੇ ਉਹ ਪੰਜਾਬ ਸਰਕਾਰ ਹੈ ਤੇ ਚਾਹੇ ਸੈਂਟਰ ਸਰਕਾਰ ਹੈ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਸਾਰੇ ਵਰਕਰ ਸਾਥੀਆਂ ਨੂੰ, ਆਦੇਸ਼ ਉਡੀਕਣ ਡੇ ਹਾਈ ਕਮਾਂਡ ਦਾ ਵੀ ਕੀ ਕਰਨਾ। ਜਦੋਂ ਇਹ ਆਦੇਸ਼ ਆਉਂਦਾ ਔਰ ਇਹਨਾਂ ਤੇ ਅਸੀਂ ਪੂਰਾ ਠੋਕ ਕੇ ਇਹਨਾਂ ਦੇ ਖਿਲਾਫ ਹਮਲਾ ਕਰੀਏ ਤਾਂ ਕਿ ਇਹਨਾਂ ਨੂੰ ਇੱਥੋਂ ਇੱਥੋਂ ਰੇਡ ਕਰਨ ਵਾਲਿਆਂ ਨੂੰ ਭਜਾਈਏ ਤੇ ਆਪਣੇ ਲੀਡਰ ਸਾਹਿਬਾਨਾਂ ਨੂੰ ਮੁਕਤ ਕਰਾਈਏ। ਸੋ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਇਹਦੀ ਭਾਜੀ ਜਿਹੜੀ ਹੈ ਜ਼ਰੂਰ ਮੋੜਾਂਗੇ, ਟਿਕਾ ਕੇ ਮੋੜਾਂਗੇ। ਔਰ ਸਾਰੇ ਵਰਕਰ ਸਾਥੀ ਚਾਰ ਤਰੀਕ ਨੂੰ, ਇੱਕ ਤਰੀਕ ਨੂੰ ਹੱਥ ਦੇ ਨਿਸ਼ਾਨ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਦਾ ਬਦਲਾ ਜ਼ਰੂਰ ਲਵਾਂਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।